ਲਓ ਜੀ, ਯਾਤਰਾ ਤੇ ਜਾਣ ਦੀਆਂ ਤਿਆਰੀਆਂ ਕਰਤੀਆਂ, ਦੇਖ ਸਕਦੇ ਹੋ ਤੁਸੀਂ। ਜੱਸੀ ਮਰਦ ਸੂਰਮਾ, ਨਾਲ ਨਾਹਰ ਸਿੰਘ ਪੰਜਾਬੀ, ਕੈਪਟਨ ਮਾਹੀ, ਦੀਪ ਚਮਕੀਲਾ, ਗੱਗੂ ਗੱਲਾ, ਇੱਧਰ ਮੀ ਬਲਕਾਰ ਸਿੰਘ ਰੂਪਾ ਹੇੜੀ ਦਾ, ਇੱਧਰ ਮਿੰਟਾ ਸੂਬੇਦਾਰ, ਹੈਪੀ ਜਮਣਾ ਮੌੜ ਦਾ ਭਤੀਜਾ, ਉਹ ਫਿਰਦਾ ਦੇਖ ਲਓ। ਇਹ ਭਾਈ ਸਾਰੇ ਬੰਦੇ ਜਥਾਬੰਦੀ ਲੈ ਕੇ ਤੁਰ ਰਹੇ ਆ। ਲਓ ਜੀ, ਅਗਲੇ ਵੀਡੀਓ ਆਉਂਦੀਆਂ ਰਹਿਣਗੀਆਂ YouTube ਤੇ, ਚੈਨਲ ਸਬਸਕ੍ਰਾਈਬਰ ਕਰਿਓ, ਦੇਖਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਜੀ, ਅੱਜ ਦੀ ਰਾਤ ਆ ਹਾਂ
ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂ, ਅੱਜ ਦੀ ਰਾਤ ਆ ਜਿਹੜੀ ਨੈਣਾ ਦੇਵੀ ਸਾਹਿਬ ਕੱਟੀ ਦੀ।
ਹਾਂ,
ਦੇਖ ਸਕਦੇ ਹੋ ਤੁਸੀਂ ਮਿੰਟਾ ਸੂਬੇਦਾਰ, ਹੈਪੀ ਮੌੜ, ਕੈਪਟਨ ਸੂਬੇਦਾਰ, ਗਾਹ ਜਮੀ ਸੂਬੇਦਾਰ ਦੀਪ ਚਮਕੀਲਾ, ਦੇਖੋ ਕਿਵੇਂ ਹੱਸ ਰਿਹਾ। ਇੱਧਰ ਗੱਗ- ਹਾਂ, ਗੱਗੂ ਗੱਲਾ, ਨਾਲ ਕਹਿੰਦੇ ਅਵਤਾਰ ਸਿੰਘ ਸੂਬੇਦਾਰ ਬਲਕਾਰ।
ਸਿੰਘਜੀਤ ਚਣਕੋਈਆਂ। ਬਲਕਾਰ।
ਭਾਈ ਜਿਹੜਾ ਨਾਹਰ ਸਿੰਘ ਪੰਜਾਬੀ ਸੀ, ਸਾਨੂੰ ਕਹਿੰਦਾ ਮੈਂ ਪੈਸੇ ਲੈ ਕੇ ਆਉਣਾ, ਚਾਹ ਵਾਲੇ ਰਹਿੰਦੇ ਨੇ, ਉੱਥੋਂ ਗਾਇਬ ਹੋ ਗਿਆ, ਫੋਨ ਬੰਦ ਕਰ ਲਿਆ, ਉਹ ਸਾਡੇ ਨਾਲ ਨਹੀਂ ਆਇਆ ਉੱਥੇ ਉੱਥੇ ਬਸ। ਹਾਂ, ਲੱਭੀ ਨਹੀਂ ਮੁੜ ਕੇ ਤਾਂ ਵੀ ਕਿੱਥੇ ਆ ਕਿੱਥੇ ਨਹੀਂ। ਉਹ ਤੁਹਾਨੂੰ ਹੁਣ ਦਿਖਾਉਣਾ ਨੈਣਾ ਦੇ ਉੱਪਰ ਚੜ੍ਹਾਈ ਚੜ੍ਹ ਰਿਹਾ। ਉਹ ਦੇਖੋ ਮੰਦਿਰ ਦਿਸ ਰਿਹਾ, ਉੱਥੇ ਪਹੁੰਚਣਾ ਹੁਣ ਤੁਰ ਕੇ। ਲਓ ਜੀ, ਮੰਦਿਰ ਕਣੀ ਹੁਣ ਪੌੜੀਆਂ ਚੜ੍ਹ ਰਹੇ ਸੀ ਤਾਂ ਪਹਾੜ ਨੂੰ। ਦੇਖੋ ਸੰਗਤ ਇੱਥੇ ਹੀ ਪੈ ਗਈ ਜਿੱਥੇ ਜੀ ਕਰਦਾ। ਆਹ ਦੇਖੋ ਚੈਕਿੰਗ ਵਾਸਤੇ ਲੱਗੇ ਹੋਏ ਨੇ, ਕੋਈ ਕੋਈ ਹਥਿਆਰ ਜਾਂ ਕੋਈ ਕੁਛ ਹੋਰ ਤਾਂ ਨਹੀਂ ਲੈ ਕੇ ਜਾ ਰਿਹਾ ਕੋਈ।
ਆਇਓ ਵੀਰੇ, ਬੈਗ ਹੈਲਮਟ ਜਮਾ ਕਰਾਣੇ ਆ ਦੋ ਕੇ ਜਾਣੇ ਜੀ ਮਾਲਕ।
ਖੜ ਜਾ, ਖੜ ਜਾ।
ਇਹਨੂੰ ਦੋ ਹੱਥ ਕਰ ਹੀ ਨਹੀਂ ਸਕਤਾ ਇਹ ਸਹੀ ਗੱਲ।
ਕਿਹੜਾ ਰੇ ਸਾਲਾ?
ਦਰਸ਼ਨ ਕਰਕੇ ਚੱਲਦੇ ਰਹੋ, ਪ੍ਰਸ਼ਾਦ ਨਾ ਚੜਾ।
ਅਣਜਾਣ ਵਿਅਕਤੀ ਤੋਂ ਪ੍ਰਸ਼ਾਦ ਜਾਂ ਕੋਈ ਹੋਰ ਚੀਜ਼ ਨਾ ਲੈ ਕੇ ਖਾਓ। ਕਿਸੇ ਦੀਵਾਰ
ਮਿਰਚ ਪਾਟੇ ਝੁੱਗੇ ਦੀ ਬਣਾ ਕੇ ਦਿਖਾ ਵੀਡੀਓ।
ਮੱਥਾ ਟੇਕ ਕੇ ਆਏ ਆ, ਲੰਗਰ ਦੀ ਤਲਾਸ਼ 'ਚ ਅਸੀਂ ਸਵੇਰੇ ਚਾਰ ਵਜੇ ਉੱਠੇ, ਲਾਈਨ 'ਚ ਲੱਗੇ ਹੋਏ ਆ।
ਹੂੰ
ਵਧੀਆ ਮਾਤਾ ਰਾਣੀ ਦੀ ਕਿਰਪਾ ਨਾਲ ਵਧੀਆ ਮੱਥਾ ਟੇਕਿਆ ਸਾਡਾ।
ਢਿੱਡ ਨੂੰ ਲੱਗ ਰਹੀ ਭੁੱਖ, ਹੋਰ ਕੋਈ ਨਹੀਂ ਦੁੱਖ।
ਹਾਂ, ਦੁੱਖ।
ਚਲੋ
ਚਲੋ ਜੀ।
ਨੈਣਾ ਸਿੰਘ ਸਾਹਿਬ ਤੋਂ ਮੱਥਾ ਟੇਕਤਾ ਸਾਨੇ, ਹੁਣ ਮੱਥਾ ਟੇਕ ਕੇ ਅਸੀਂ ਵਾਪਸ ਆ ਰਹੇ ਹਾਂ ਥੱਲੇ ਨੂੰ। ਇੱਧਰ ਡੰਡ ਮਾਰਤੇ ਪੈਂਤੀ ਡੰਡ ਡੰਡ।